ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ ਜੀ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਹੋਰ ਸਪੈਸ਼ਲ ਵੀਡੀਓ। ਉਹ ਵੀਡੀਓ ਹੈਗੀ ਹੈ ਜੀ ਆਪਣੀ ਪਿਓਰ ਦੀ ਚੁੰਨੀ ਆ ਤੇ ਆਪਾਂ ਪੀਕੋ ਕਿਸ ਤਰ੍ਹਾਂ ਕਰੀਏ, ਠੀਕ ਹੈ ਜੀ, ਬਿਨਾਂ ਮਸ਼ੀਨ ਤੋਂ। ਤੇ ਜਿਵੇਂ ਹੁਣ ਆਪਾਂ ਪਿਓਰ ਦੀ ਚੁੰਨੀਆਂ ਡਾਈ ਕਰਾ ਲੈਂਦੇ ਹਾਂ ਤੇ ਉਹਨਾਂ ਦੇ ਸਾਈਡਾਂ ਜਿਹੜੇ ਧਾਗੇ ਨਿਕਲਣੇ ਲੱਗ ਜਾਂਦੇ ਨੇ, ਤੇ ਆਪਾਂ ਦੇਖਦੇ ਹਾਂ ਵੀ ਕਦੋਂ ਕਦੋਂ ਬਾਜ਼ਾਰ ਜਾਈਏ ਤੇ ਕਦੋਂ ਇਹਨੂੰ ਪੀਕੋ ਕਰਵਾਈਏ, ਨਹੀਂ ਤਾਂ ਇਹ ਚੁੰਨੀ 'ਚ ਧਾਗੇ ਨਿਕਲ ਨਿਕਲ ਇਕੱਠੀਆਂ ਹੀ ਹੋ ਜਾਂਦੀਆਂ ਨੇ। ਤੇ ਉਹਦੇ ਬੇਸ ਤੇ ਆਪਾਂ ਵੀਡੀਓ ਲੈ ਕੇ ਆਏ ਹਾਂ। ਤੇ ਲੋ ਜੀ, ਆਪਾਂ ਨੇ ਇੱਕ ਸੂਈ ਲੈ ਲਈ ਹੈ ਤਰਪਾਈ ਵਾਲੀ ਤੇ ਇਹਦੇ ਵਿੱਚ ਆਪਾਂ ਡਬਲ ਕਰਕੇ ਧਾਗਾ ਪਾ ਲਿਆ, ਠੀਕ ਹੈ ਜੀ। ਤੇ ਹੁਣ ਇੱਧਰ ਆਪਾਂ ਜਿਵੇਂ ਹੁਣ ਇਹ ਇੱਕ ਕਾਤਰ ਲੈ ਲਈ ਹੈ, ਠੀਕ ਹੈ ਜੀ। ਤੇ ਆਪਾਂ ਨੇ ਕੀ ਕਰਨਾ ਜੀ, ਇਹਨੂੰ ਇਦਾਂ ਕਰਕੇ ਥੋੜਾ ਜਿਹਾ ਫੋਲਡ ਕਰਾਂਗੇ। ਪਹਿਲਾਂ ਤਾਂ ਇੱਕ ਗੇੜ ਇਦਾਂ ਦੇ ਲਿਆ, ਫੇਰ ਥੋੜਾ ਜਿਹਾ ਹੋਰ ਇੰਨਾ ਫੋਲਡ ਕਰਾਂਗੇ, ਠੀਕ ਹੈ ਜੀ। ਹੁਣ ਆਪ ਕੀ ਕਰਨਾ ਜੀ, ਜਿਹੜੇ ਆਹ ਗੱਠ ਵਾਲਾ ਪਾਸਾ ਆਪਾਂ ਇਹਦੇ ਵਿੱਚ ਦੀ ਕੱਢਾਂਗੇ ਇਦਾਂ ਕਰਕੇ। ਲਓ ਜੀ, ਇਦਾਂ ਆਪਾਂ ਗੱਠ ਵਾਲਾ ਪਾਸਾ ਵਿੱਚ ਕੱਢ ਲਿਆ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਮਗਰੋਂ ਦੀ ਲਿਆਣੀ ਹੈ ਸੂਈ ਤੇ ਇੱਧਰ ਨੂੰ ਕੱਢਣੀ ਹੈ ਤੇ ਇਦਾਂ ਕੱਢ ਕੇ ਤੇ ਇਹਦੇ ਵਿਚਾਲੇ, ਧਾਗੇ ਦੇ ਵਿਚਾਲੋਂ ਦੀ ਆਪਾਂ ਸੂਈ ਲੰਘਾ ਲੈਣੀ ਹੈ। ਲਓ ਜੀ, ਇਦਾਂ ਨੂੰ ਆਪਾਂ ਕੱਪੜੇ ਨੂੰ ਫੋਲਡ ਕਰੀ ਜਾਵਾਂਗੇ ਗੁਲਾਈ ਦੇ ਵਿੱਚ ਤੇ ਇਹਨੂੰ ਇਦਾਂ ਹੀ ਆਪਾਂ ਪੀਕੋ ਕਰੀ ਜਾਵਾਂਗੇ ਸੂਈ ਨਾਲ। ਆਪਾਂ ਸੂਈ ਲੰਘਾ ਲਈ ਆ ਤੇ ਇਦਾਂ ਕਰਕੇ ਆਪਾਂ ਜਿਹੜੀ ਚੁੰਨੀ ਹੈ ਆਪਣੀ, ਚੁੰਨੀ ਦਾ ਲੜ ਹੈ, ਥੋੜਾ ਥੋੜਾ ਫੋਲਡ ਕਰਦੇ ਜਾਵਾਂਗੇ ਤੇ ਇਦਾਂ ਕਰਕੇ ਆਪਾਂ ਪੀਕੋ ਕਰਦੇ ਜਾਵਾਂਗੇ, ਠੀਕ ਹੈ ਜੀ। ਆ ਦੇਖੋ ਜੀ, ਇੱਕ ਵਾਰ ਫੇਰ ਤੁਹਾਨੂੰ ਦਿਖਾਉਂਦੇ ਹਾਂ। ਇਦਾਂ ਕਰੀ ਸੂਈ, ਇਹਦੇ ਵਿੱਚ ਦੀ ਆਪਾਂ ਸੂਈ ਕੱਢ ਲਈ ਹੈ ਧਾਗੇ ਵਿੱਚ ਦੀ, ਇਦਾਂ ਕਰਕੇ ਜੀ। ਹੌਲੀ ਹੌਲੀ ਆਪਾਂ ਸਾਰੀ ਚੁੰਨੀ ਇਦਾਂ ਹੀ ਪੀਕੋ ਕਰ ਲਵਾਂਗੇ। ਤੇ ਵੈਸੇ ਜੇ ਆਪਾਂ ਬਾਜ਼ਾਰ ਦੇ ਵਿੱਚ ਪੀਕੋ ਕਰਵਾਉਣੇ ਨਾ, 50 ਰੁਪਏ ਲੈਂਦੇ ਨੇ ਚੁੰਨੀ ਦੇ, ਤੇ ਆਪਾਂ ਘਰ ਬੈਠੇ ਹੀ ਆਪਾਂ ਇਸ ਤਰੀਕੇ ਨਾਲ ਪੀਕੋ ਕਰ ਸਕਦੇ ਹਾਂ। ਦੂਜਾ ਤਰੀਕਾ ਵੀ ਤੁਹਾਨੂੰ ਦੱਸਦੇ ਹਾਂ, ਉਹ ਕਿੱਦਾਂ, ਉਹ ਵੀ ਤੁਹਾਨੂੰ ਦੱਸਦੇ ਹਾਂ। ਜੇ ਤੁਹਾਨੂੰ ਉਹ ਸੌਖਾ ਲੱਗੂਗਾ, ਤੁਸੀਂ ਉਹ ਵੀ ਕਰ ਸਕਦੇ ਹੋ। ਜੇ ਤੁਹਾਨੂੰ ਇਹ ਸੌਖਾ ਲੱਗਦਾ, ਤੁਸੀਂ ਇਸ ਤਰ੍ਹਾਂ ਵੀ ਚੁੰਨੀ ਨੂੰ ਪੀਕੋ ਕਰ ਸਕਦੇ ਹੋ। ਆਹ ਗੱਠ ਪੈ ਗਈ ਹੈ ਧਾਗੇ ਤੇ। ਦੂਜਾ ਤਰੀਕਾ ਕੀ ਹੈ ਜੀ, ਦੇਖੋ, ਇਦਾਂ ਆਪਾਂ ਚੁੰਨੀ ਦੇ ਲੜ ਨੂੰ ਇਦਾਂ ਕਰਕੇ ਫੋਲਡ ਕਰ ਲੈਣਾ, ਠੀਕ ਹੈ ਜੀ। ਜਿਵੇਂ ਆਪਾਂ ਤਰਪਾਈ ਨਹੀਂ ਕਰਦੇ ਹੁੰਦੇ ਸ਼ਰਟ ਤੇ, ਉਦਾਂ ਕਰਕੇ ਆਪਾਂ ਇਹਨੂੰ ਪੀਕੋ ਕਰ ਲਵਾਂਗੇ ਚੁੰਨੀ ਨੂੰ। ਇਹਦੇ ਬਿਲਕੁਲ ਬਰੀਕ ਬਰੀਕ ਟੱਪੇ ਭਰਨੇ, ਜਿਹਦੇ ਨਾਲ ਪਤਾ ਵੀ ਨਹੀਂ ਲੱਗਣਾ ਇਹ ਵੀ ਪੀਕੋ ਕਰੀ ਹੋਈ ਹੈ ਕਿ ਕੀ ਕਰਿਆ ਹੋਇਆ। ਠੀਕ ਹੈ ਜੀ। ਇਹ ਵੀ ਬਹੁਤ ਹੀ ਸੌਖਾ ਤਰੀਕਾ ਪੀਕੋ ਕਰਨ ਦਾ।
ਨਾਲੇ ਛੇਤੀ ਹੋ ਜੂਗੀ ਆਪਣੀ ਪੀਕੋ ਤੇ ਬਿਲਕੁਲ ਪਤਾ ਨਹੀਂ ਲੱਗਦਾ ਹੈਗਾ। ਇਸ ਤਰੀਕੇ ਨਾਲ ਵੀ ਆਪਾਂ ਚੁੰਨੀ ਨੂੰ ਪੀਕੋ ਕਰ ਸਕਦੇ ਹਾਂ। ਦੇਖੋ ਜੀ, ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਬਿਲਕੁਲ ਛੋਟੀ ਜਿਹੀ ਵੀਡੀਓ ਬਣਾਈ ਹੈ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਨੋਟੀਫਿਕੇਸ਼ਨ ਬੈਲ ਵਾਲਾ ਬਟਨ ਜ਼ਰੂਰ ਦਬਾਉਣਾ ਸੌਰੀ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।